ਖੁਸ਼ਿਆਲਪੁਰ ਫੋਰਵਰਡਾ ਮਾਰਕ ਤੇ ਪਿੰਡ ਅਤਵਾਲ ਦੇ ਇੱਕ ਨੌਜਵਾਨ ਦਾ ਅਮਰੀਕਾ 'ਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਮ੍ਰਿਤਕ ਦੀ ਪਛਾਣ ਗੁਰਪ੍ਰੀਤ ਸਿੰਘ ਗੋਪਾ ਵੱਜੋ ਹੋਈ ਹੈ ਕਿਆ ਨਾਮ ਹੈ ਤੁਹਾਡਾ ਸਤਨਾਮ ਸਿੰਘ ਸਤਨਾਮ ਸਿੰਘ ਜੀ ਇਹ ਮੁੰਡਾ ਕਿਆ ਲੱਗਦਾ ਜੀ ਤੁਹਾਡਾ ਹਾਂ ਮੇਰਾ ਭਾਨਿਆ ਕਿਆ ਨਾਮ ਹੈ ਜੀ ਇਹਨਾਂ ਦਾ ਵਰਪ੍ਰੀਤ ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਨੇ ਹੱਤੋ ਵਾਲਾ ਠੀਕ ਹੈ ਉਮਰ ਕਿੰਨੀ ਸੀ ਜੀ 32 ਸਾਲ ਦੇ ਹੋ ਠੀਕ ਹੈ ਜੀ ਇਹ ਕਿਹੜੀ ਜਗ੍ਹਾ ਗਏ ਹੋ ਸੀਗੇ ਕੈਲੋ ਹੋ ਰਹੇ ਆ ਅਮਰੀਕਾ ਚ ਹਾਂ ਅਮਰੀਕਾ ਲੈ ਕੀ ਗੱਲਬਾਤ ਹੋਈ ਉੱਥੇ ਸਤਨਾਮ ਸਿੰਘ ਜੀ ਨਾਲ ਗੱਲਬਾਤ ਹੋ ਤੇ ਕੁਝ ਨਹੀਂ ਹੋਈ ਪਰ ਟਰੱਕ ਚਲਾਉਂਦੇ ਸੀ ਤੇ ਟਰੱਕ ਚ ਚਲਾਉਂਦੇ ਤਾਂ ਉਧਰੋਂ ਛੋਟੀ ਕਾਰ ਦੇ ਵਿੱਚ ਉਹ ਇੱਕ ਆਦਮੀ ਹੋਰ ਸੀ ਤੇ ਉਹਦੇ ਨਾਲ ਸ਼ੀਸ਼ਾ ਡਾਉਣ ਕਰਕੇ ਇੱਕ ਇੱਕ ਦੂਜੇ ਨਾਲ ਥੋੜਾ ਬਤ ਤਕਰਾਰ ਹੋਇਆ ਤੇ ਤਕਰਾਰ ਹੋ ਕੇ ਤਾਂ ਉਹ ਉਹ ਕਹਿੰਦਾ ਰੁਕ ਜਾ ਉਹ ਕਹਿੰਦਾ ਔਰ ਤੂੰ ਵੀ ਰੁਕ ਜਾ ਉਹ ਵੀ ਰੁਕ ਗਿਆ ਉਹ ਵੀ ਰੁਕ ਗਿਆ ਉਹ ਉਧਰ ਨੂੰ ਉਹਦੇ ਵੱਲ ਨੂੰ ਗਿਆ ਤੇ ਉਹਦੀ ਛੋਟੀ ਗੱਡੀ ਹੁਣ ਗੰਨ ਖੜ ਰਹੀ ਉਹ ਜਿਹਦੇ ਇਹਨ ਦੇਖੀ ਗਾਨੇ ਡਾੜ ਪਿਆ ਪਿੱਛੇ ਨੂੰ ਉਹਨੇ ਉਸੇ ਵੇਲੇ ਬਰਾਸਟ ਮਾਰਿਆ ਤੇ ਪਿੱਛੇ ਫੇ ਢੂਹੀ ਚ ਗੋਲੀਆਂ ਵਜੀਆਂ ਬੈਕ ਸਾਈਡ ਤੇ 8 ਗੋਲ 8 ਗੋਲ ਠੀਕ ਹੈ ਤੇ ਮੌਕੇ ਤੇ ਮੌਕੇ ਤੇ ਡੈਥ ਹੋ ਗਈ ਪਿਛਲੇ ਕਿੰਨੇ ਸਮੇਂ ਤੋਂ ਰਹੇ ਹੋ ਸੀ ਭਾਜੀ ਹੁਣ ਇੰਦਾ 12 ਸਾਲ ਤੋਂ ਇਹ ਵਿਆਹ ਹੋਇਆ ਸੀ ਕਿ ਕੌਣ ਕੋਰੇ ਸੀ ਇਹਦੇ ਘਰ ਦੇ ਵਿੱਚ ਕੌਣ ਕੌਣ ਆ ਜੀ ਇਹ ਇਹਨਾਂ ਦੀ ਮਾਤਾ ਆ ਬਸ ਸਿਰਫ ਮਾਤਾ ਹੀ ਆ ਸਰ ਦੇ ਵਿੱਚ ਕੌਣ ਕੌਣ ਹੈ ਮਾਤਾ ਆਇਆ ਬਸ ਇਹਨਾਂ ਦੀ ਫਾਦਰ ਸਾਹਿਬ ਹੈ ਨਹੀਂ ਫਾਦਰ ਡੈਥ ਹੋ ਗਿਆ ਠੀਕ ਹੈ ਜੀ ਇਹ ਹੋਰ ਵੀ ਭੈਣ ਭਰਾ ਨੇ ਇਹ ਇੱਕ ਭਰਾ ਇਹਨਾਂ ਦਾ ਉਹ ਇਕੱਠੇ ਉੱਥੇ ਰਹਿੰਦੇ ਆ 24 ਅਮਰੀਕਾ ਚ ਹੈ ਹਾਂ ਇੱਕ ਤੇ ਉੱਥੇ ਕੁਝ ਲੱਗਿਆ ਪਤਾ ਕਿ ਪੁਲਿਸ ਨੇ ਜਿੰਨੇ ਗੋਲੀਆਂ ਚਲਾਈਆਂ ਉਹਨੂੰ ਪੜਨੀ ਆ ਜਾਂ ਨਹੀਂ ਅਜੇ ਤੱਕ ਹਾਲ ਤੱਕ ਕੋਈ ਉਹਦੀ ਨਹੀਂ ਪਤਾ ਲੱਗਿਆ ਇਹ ਪੜਿਆ ਨਹੀਂ ਹਿੰਦੇ ਆਪ ਨਹੀਂ ਆਇਆ ਹੋ ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਅਸੀਂ ਇਹ ਚਾਹੁੰਦੇ ਆ ਕਿ ਕੋ ਨੂੰ ਫੜ ਫੜ ਕੇ ਸਜ਼ਾ ਸਖਤ ਤੋਂ ਸਖਤ ਦਿੱਤੀ ਜਾਵੇ ਤੇ ਉਹਨੂੰ ਉਨੀ ਸਜ਼ਾ ਜਿੰਨੀ ਉਹਨੂੰ ਮਿਲੀ ਉਨੀ ਉਹਨੂੰ ਮਿਲੇ ਬਰਾਬਰ ਸਜ਼ਾ ਹੋਣੀ ਚਾਹੀਦੀ ਹੈ ਤੇ ਉਸ ਦੀ ਬੋਡੀ ਇੱਥੇ ਕਿੱਦਾਂ ਤਰੀਕ ਮੰਗ ਕਰਦੇ ਹਾਂ ਕਿ ਆਵੇ ਇੱਥੇ ਹਾਂਜੀ ਬੜੀ ਆ ਜਵੇ ਤਾਂ ਫੇਰ ਠੀਕ ਹੈ ਸਾਨੂੰ ਅਸੀਂ ਵੀ ਉਹ ਦੇਖ ਲਵਾਂਗੇ ਹਾਂ ਸੋ ਚਾਹੁੰਦੇ ਆ ਵੀ ਸਾਡਾ ਬੱਚਾ ਅਸੀਂ ਚਾਹੁੰਦੇ ਆ ਕਿ ਇੱਥੇ ਆ ਜਵੇ ਕੋਈ ਸਾਡਾ ਬੱਚਾ ਇੱਥੇ ਉਹ ਵੀ ਆ ਜੇ ਤਾਂ ਤਿਆਨਾ ਵਿੱਚ ਰੋਟ ਨਰਨਾ ਚਰਨ ਸਿੰਘ ਆ ਜੀ ਇਹ ਕਿੱਥੋਂ ਦੇ ਰਹਿਣ ਵਾਲੇ ਹੋ ਜੀ ਪਤੋ ਵਾਲੇ ਇਹ ਚਰਨ ਸਿੰਘ ਜੀ ਇੱਕ ਪਿੰਡ ਦੇ ਨੌਜਵਾਨ ਦੇ ਨਾਲ ਬਹੁਤ ਮੰਦ ਭਾਗੀ ਘਟਨਾ ਵਾਪਰੀ ਜ ਅਮਰੀਕਾ ਦੇ ਵਿੱਚ ਕੀ ਗੱਲ ਕਰਨੀ ਹੈ ਅਸੀਂ ਇਹ ਚਾਹੁੰਨਾ ਵੀ ਸਾਡਾ ਬੱਚਾ ਇੱਥੋਂ ਜੋ ਵੀ ਪੰਜਾਬ ਤੋਂ ਜਾਂਦੇ ਆ ਬੱਚੇ ਆਪਣੇ ਕਮਾਈ ਵਾਸਤੇ ਜਾਂਦੇ ਆ ਸਾਧਨ ਵਾਸਤੇ ਜਾਂਦੇ ਆ ਵੀ ਕਮਾਵਾਂਗੇ ਘਰ ਦੇ ਵਿੱਚ ਸਭ ਕੁਝ ਦੇਵਾਂਗੇ ਬਣਾਵਾਂਗੇ ਪਰ ਸਾਡੇ ਬੱਚੇ ਗਏ ਨੂੰ 12 ਸਾਲ ਹੋ ਗਏ ਸੀ ਜਿਹਦੇ ਵਿੱਚ ਉਹ ਸਿਰਫ 1.5 ਸਾਲ ਹੋ ਗਿਆ ਸੀ 1.5 ਮਹੀਨਾ ਰਹਿ ਕੇ ਗਿਆ ਸਿਰਫ ਹੁਣ ਉਹਦਾ ਸਾਦੀ ਦਾ ਵੀ ਬਣਾਉਣ ਦਾ ਇੰਤਜ਼ਾਮ ਹੋ ਰਿਹਾ ਸੀ 20 ਤਰੀਕ ਤੱਕ ਜਿਹੜੀ ਮੋਹਰੇ ਆ ਰਹੀ ਆ ਤੇ ਇਹ ਰੱਬ ਦਾ ਭਾਣਾ ਹੋਇਆ ਸਾਡਾ ਬੱਚਾ ਬਹੁਤ ਅੱਛਾ ਸਗਾ ਬਹੁਤ ਭਲਾ ਮਾਨ ਸਗਾ 32 ਸਾਲ ਦੀ ਸਾਦੀ ਆ ਜੀ ਇਹਦੀ ਉਮਰ ਸੀ ਉਹਦੇ ਭਰਾ ਵਿਆਹ ਹੋਇਆ ਹੈ ਨਾ ਜੀ 1.5 ਸਾਲ ਹੋਇਆ ਉਹ ਵੀ ਲੜਕੀ ਇੱਥੇ ਰਹਿੰਦੀ ਆ ਉਹਦਾ ਕਾਗਜ਼ ਪੱਤਰ ਬਣਨਾ ਸੀ ਤੇ ਉਹਨੇ ਵੀ ਬਾਹਰ ਜਾਣਾ ਸੀ ਪਰ ਰੱਬ ਨੇ ਪਾਣਾ ਇਦਾਂ ਦਾ ਵਰਤਾ ਸਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਸੋਗ ਪੈ ਗਿਆ ਸਾਰੇ ਜੋ ਦੇ ਦੋਸਤ ਮਿੱਤਰ ਰੋਂਦੇ ਆ ਪਰਿਵਾਰ ਸਾਰਾ ਰੋਂਦਾ ਸਾਬ ਅਸੀਂ ਵੀ ਰੋਣੇ ਆ ਸਭ ਲੋ ਸਾਰੇ ਇਹਨਾਂ ਦੀ ਮੰਗਣੀ ਹੋਈ ਸੀ ਜੀ ਹਾਂ ਜੀ ਮੰਗਣੀ ਹੋਈ ਸੀ ਜੀ ਇੱਕ 2 ਮਹੀਨੇ ਪਹਿਰਕ ਹਾਂ ਅਗਲੇ ਮਹੀਨੇ ਅੰਬਰਸਾਰ ਤੋਂ ਇਹ ਰਿਸ਼ਤਾ ਹੋਇਆ ਸੀ ਗੁੱਡੀ ਬਾਹਰ ਹੈ ਕੈਨੇਡਾ ਦੇ ਵਿੱਚ ਤੇ ਆਪਾ ਚਰਨ ਸਿੰਘ ਜੀ ਕਿੱਦਾਂ ਦੇਖਦੇ ਹੋ ਹੁਸ਼ਾਰਪੁਰ ਦੇ ਨੌਜਵਾਨਾਂ ਨਾਲ ਮੁੰਡਿਆਂ ਨਾਲ ਬਹੁਤ ਸਾਰੀਆਂ ਅਮਰੀਕਾ ਦੇ ਵਿੱਚ ਘਟਨਾਵਾਂ ਵਾਪਰੀਆਂ ਇਸ ਤਰ੍ਹਾਂ ਦੀਆਂ ਜੀ ਇੱਥੇ ਪਹਿਲਾਂ ਵੀ ਹੈ ਬਹੁਤ ਵੱਡੀ ਮਾੜੀ ਗੱਲ ਹੈ ਜੀ ਅਮਰੀਕਾ ਵਾਲਿਆਂ ਨੂੰ ਸੋਚਣਾ ਚਾਹੀਦਾ ਵੀ ਇਹ ਜਿਹੜੀ ਘਟਾਵਨਾ ਪੰਜਾਬ ਦੇ ਬੱਚਿਆਂ ਤੇ ਹੋ ਰਹੀਆਂ ਨੌਜਵਾਨਾਂ ਤੇ ਹੋ ਰਹੀਆਂ ਇਹ ਤਾਂ ਕਮਾਈ ਕਰਨ ਵਾਸਤੇ ਜਾਂਦੇ ਆ ਪਰ ਇਹ ਘਟਾਵਨਾ ਉੱਥੇ ਦੀ ਅਮਰੀਕਾ ਦੀ ਸਰਕਾਰ ਨੂੰ ਰੋਕਣੀ ਚਾਹੀਦੀ ਹੈ ਕੋਈ ਵੀ ਉਹਨਾਂ ਤੇ ਪਾਬੰਦੀ ਕੋਈ ਵੀ ਚੀਜ਼ ਆਉਣੀ ਚਾਹੀਦੀ ਹੈ ਇਹ ਘਟਾਵਨਾ ਅੱਗੇ ਤੋਂ ਵੱਧ ਤੋਂ ਵੱਧ ਵੱਧੀਆਂ ਜਾ ਰਹੀਆਂ ਇਹ ਤੇ ਅਸੀਂ ਮੰਗ ਕਰਦੇ ਆ ਵੀ ਇਹ ਘਟਾਵਨਾ ਦੇ ਉੱਤੇ ਨੱਥ ਪਾਈ ਜਾਣੀ ਚਾਹੀਦੀ ਤੇ ਬੱਚੇ ਕਮਾਉਣ ਵਾਸਤੇ ਜਾਂਦੇ ਆ ਤੇ ਬੱਚਾ ਸਾਡਾ ਬਹੁਤ ਅੱਛਾ ਸੀਗਾ ਚੰਗਾ ਸੀਗਾ ਪਿੰਡ ਤੇ ਤੁਸੀਂ ਰਹਿਣ ਵਾਲੇ ਹੋ ਪਰਿਵਾਰ ਦੀ ਕਿਸ ਤਰ੍ਹਾਂ ਦੇਖ ਲਾਗੇ ਪਰਿਵਾਰ ਦੇ ਪਹਿਲਾਂ ਦੇਖੋ ਗਰੀਬ ਸੀਗੇ ਬਹੁਤ ਜ਼ਿਆਦਾ ਬੱਚਿਆਂ ਨੂੰ ਜ਼ਮੀਨ ਵੇਚ ਕੇ ਭੇਜਿਆ ਬਾਹਰ ਬੱਚਿਆਂ ਨੇ ਆਪ ਹੁਣ ਪੈਰ ਜੰਮੇ ਘਰ-ਬਾਰ ਮਕਾਨ ਸੋਹਣਾ ਬਣਾਇਆ ਪਰ ਬੱਚਾ ਇਹ ਬੱਚੇ ਨੂੰ ਹੁਣ ਬਰਤਣ ਦਾ ਹੁਕਮ ਨਹੀਂ ਹੋਇਆ ਇਹ ਲੱਗਿਆ ਕਦੋਂ ਦੀ ਘਟਨਾ ਜੀ ਇਹ ਕਿੰਨੀ ਤਰੀਕ ਦੀ ਸੀ ਲੱਗਿਆ ਪਤਾ ਜੀ ਇਹ ਪਰ ਕਿੰਨੀ ਤਰੀ ਸੀ ਪਰਸੋ 24 ਹਾਂ ਇਹ ਪਰਸੋ ਘਟਾਉਣਾ ਹੈ ਸਾਨੂੰ ਕੱਲ ਪਤਾ ਲੱਗਾ ਜੀ 24 ਅਪ੍ਰੈਲ ਦੀ ਹਾਂ ਕੱਲ ਕੱਲ ਪਤਾ ਲੱਗਾ 6 ਵਜੇ 6 ਵਜੇ ਇਹਨਾਂ ਦੇ ਇੱਕ ਮਾਮਾ ਜੀ ਉੱਥੇ ਰਹਿੰਦੇ ਆ ਕੈਨੇਡਾ ਦੇ ਵਿੱਚ ਉੱਥੋਂ ਅਮਰੀਕਾ ਤੋਂ ਉਹਨਾਂ ਨੂੰ ਫੋਨ ਆਇਆ ਤੇ ਉਹਨਾਂ ਨੇ ਸਾਨੂੰ ਇੱਥੇ ਦੱਸਿਆ ਸ਼ਿਮਾਂ ਕੀ ਕਰਦੇ ਹੁਣ ਹੁਣ ਅਸੀਂ ਮੰਗ ਇਹ ਕਰਦੇ ਆ ਵੀ ਜਿਹੜਾ ਸਾਡਾ ਬੱਚਾ ਆ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਸਾਡੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪਿੰਡ ਤੋ ਆਉਣੀ ਚਾਹੀਦੀ ਆ ਪੰਜਾਬ ਦੇ ਵਿੱਚ ਤੇ ਉੱਥੇ ਦੀ ਸਰਕਾਰ ਨੂੰ ਚਾਹੀਦਾ ਹੈ ਵੇ ਅਸੀਂ ਐਡਾ ਵੱਡਾ ਸਾਨੂੰ ਸਦਮਾ ਹੋ ਗਿਆ ਸਾਡਾ ਬੱਚਾ ਇੱਥੇ ਜੂਰ ਰੋਣਾ ਚਾਹੀਦਾ ਤੇ ਅਸੀਂ ਸਾਰੇ ਜਣੇ ਦੇਖ ਲਈਏ ਉਸ ਬੱਚੇ ਨੂੰ ਸਾਡੇ ਮਨ ਨੂੰ ਕੁਝ ਨਾ ਕੁਝ ਸ਼ਾਂਤੀ ਮਿਲ ਸਕਦੀ ਹੈ ਇਹ ਕੀ ਨਾਮ ਹੈ ਤੁਹਾਡਾ ਮੇਰਾ ਗੁਰਵਕਸਨ ਲੰਬਰਦਾਰ ਪਿੰਡ ਤੋਵਾਲ ਜੀ ਲੰਬਰਦਾਰ ਤੋਂ ਪਿੰਡ ਦੇ ਵਿੱਚ ਕੋਈ ਇੱਕ ਘਟਨਾ ਵਾਪਰੀ ਜੀ ਕੀ ਕਹਾਂ ਚਾਹੁੰਦੇ ਪੰਜਾਬੀ ਨੂੰ ਸੁਣਾਉਂਦਾ ਦੇ ਨਾਲ ਇਸ ਤਰ੍ਹਾਂ ਦੇ ਹਾਸੇ ਕਾਪਰ ਤੇ ਬਹੁਤ ਮਾੜੀ ਘਟਨਾ ਹੋਈ ਹੈ ਜੀ ਸਾਡੇ ਪਿੰਡ ਦੇ ਬਹੁਤ ਸਾਰੀ ਗਾਲੀ ਗੱਲਿਆ ਕੱਲ ਦਾ ਸਾਡੇ ਪਿੰਡ ਚ ਕਿਸੇ ਨੇ ਵੀ ਮੋਤਾ ਹੱਥ ਕੇ ਨਹੀਂ ਦੇਖਿਆ ਕਿਸੇ ਦਾ ਚੁੱਲਾ ਨਹੀਂ ਬਲਿਆ ਬਹੁਤ ਮੰਦਭਾਗੀ ਘਟਨਾ ਹੈ ਅਸੀਂ ਬਸ ਇਹ ਮੰਗ ਕਰਦੇ ਹਾਂ ਵੀ ਜੋ ਵੀ ਸਾਡੇ ਪੰਜਾਬੀ ਭਰਾਵਾਂ ਨਾਲ ਹੋ ਰਿਹਾ ਹੈ ਇਹ ਨਹੀਂ ਹੋਣਾ ਚਾਹੀਦਾ ਅਮਰੀਕਨ ਸਰਕਾਰ ਨੇ ਤੇ ਪਾਬੰਦੀ ਲਾਉਣੀ ਚਾਹੀਦੀ ਹੈ ਸਖਤ ਕਦਮ ਚੁੱਕਣੇ ਚਾਹੀਦੇ ਆ ਜੋ ਵੀ ਆ ਇਹਨੂੰ ਇਹ 12 ਦਿਨ ਵੀ ਕੀਤੀ ਇਹਨੂੰ ਪੜ ਕੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਜੰਮਰਦਾਨ ਸਾਹਿਬ ਪਤਾ ਲੱਗਿਆ ਕਿ ਉਧਰ ਇਹ ਕਿਹੜੇ ਵਿਅਕਤੀ ਵੱਲੋਂ ਗੋਰਾ ਸੀਗਾ ਜਾਂ ਕਾਲਾ ਸੀਗਾ ਜੀ ਅਜੇ ਕੋਈ ਕਨਫਰਮ ਨਹੀਂ ਹੋ ਸਕਿਆ ਜੀ ਸਿਗਾ ਕੋਈ ਵਿਅਕਤੀ ਕੋ ਗੋਰਾ ਦੱਸ ਰਿਹਾ ਹੈ ਮਾਪਿ ਉਹਦੇ ਬ੍ਰਦਰ ਨਾਲ ਟਾਈ ਆਪਣੇਗਾ ਜਦੋਂ ਹੋਊਗਾ ਫਿਰ ਤੁਹਾਨੂੰ ਦੱਸ ਦਾਂਗੇ ਕੀ ਮੰਗ ਕਰਦੇ ਆ ਸਰਕਾਰ ਤੋਂ ਭਾਰਤ ਸਰਕਾਰ ਤੋਂ ਜਾ ਉਧਰਲੀ ਸਰਕਾਰ ਤੋਂ ਅਸੀਂ ਬਸ ਇਹ ਮੰਗ ਕਰਦੇ ਵੇ ਸਾਡੇ ਬੱਚੇ ਨੇ ਇਥੇ ਇੰਡੀਆ ਉਹਦੀ ਬੋਡੀ ਆ ਜਾਵੇ ਉਹਦੀ ਮੰਮੀ ਇਥੇ ਆ ਉਹਨਾਂ ਦੇ ਮਾਮਾ ਜੀ ਆ ਸਾਰੇ ਆਪਣਾ ਸਾਡੇ ਪਰਿਵਾਰ ਸਾਰੇ ਦੋਸਤ ਮਿੱਤਰ ਜਿੰਨੇ ਵੀ ਉਹਦਾ ਆਖਰੀ ਵਾਰ ਦਰਸ਼ਨ ਕਰ ਲੈਣ ਬਸ ਸਾਡੀ ਇਹ ਮੰਗ ਹੈ ਵੀ ਉਹਦੀ ਬੋਡੀ ਇੰਡੀਆ ਆਉਣੀ ਚਾਹੀਦੀ ਇਥੇ ਪੰਜਾਬ